ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੋਹਾਮ ਦੇ ਵਿੱਚ। ਲੋਹਾਮ ਪਿੰਡ ਦੇ ਵਿੱਚ ਆ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸ਼ਹੀਦਗੰਜ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਕਰਕੇ ਘਰ ਆ ਬਾਈ ਦਾ ਮਿੱਤਰੋ, ਪ੍ਰਗਟ ਬਾਈ ਦਾ ਨਾਮ ਆ। ਅੱਜ ਪ੍ਰਗਟ ਦੇ ਕੋਲੇ ਨਾ ਮਿੱਤਰੋ ਇੱਕ ਤੋਕੜ ਗੱਬਣ ਚੈੱਕ ਪਾਸ ਝੋਟੀ ਲੈ ਕੇ ਆਇਆ, ਮਗਰ ਵੀ ਕੱਟੀ ਆ, ਝੋਟੀ ਚੰਗੀ ਵੀ ਬਹੁਤ ਆ ਤੇ ਮਿੱਤਰੋ ਫਿਰ ਗੱਬਣ ਵੀ ਇੱਕ ਨਾਮੀ ਸਾਹਣ ਤੋਂ ਆ। ਕਹਿਣ ਤੋਂ ਭਾਵ ਇਹ ਆ ਵੀ ਗੱਲ ਸੋਨੇ ਤੇ ਸੁਹਾਗੇ ਵਾਲੀ ਹੋਣ ਵਾਲੀ ਆ। ਸਾਰੀ ਗੱਲਬਾਤ ਕਰਦੇ ਆ, ਮਿਲਦੇ ਆ ਬਾਈ ਨੂੰ, ਪ੍ਰਗਟ ਦੇ ਨਾਲ ਮੁਲਾਕਾਤ ਕਰਾਉਣਾ ਤੁਹਾਡੀ। ਆਓ ਮਿਲਦੇ ਆ, ਪ੍ਰਗਟ ਵੀ ਇੱਕ ਜਾਣਿਆ ਪਹਿਚਾਣਿਆ ਚਿਹਰਾ, ਵੱਡਾ ਨਾਮ ਹੋਣ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ। ਸਤਿ ਸ਼੍ਰੀ ਅਕਾਲ ਪ੍ਰਗਟ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਹਾਂਜੀ ਵਧੀਆ ਵੀਰੇ, ਤੁਸੀਂ ਦੱਸ ਵੀਰੇ? ਠੀਕ ਠਾਕ?
ਸਿਹਤਾਂ ਦੇ ਪਰਿਵਾਰ ਗੱਲ ਇਹ ਆ ਪ੍ਰਗਟ ਸਾਹਿਬ ਨੀਲੀ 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 ਕਰੀ ਬੈਠਾ ਹੈ, ਮੁਹੱਬਤ ਆ ਫਿਰ ਤੇਰੀ ਹੈ ਨਾ?
ਸਾਰੇ ਵਧੀਆ ਵੀਰੇ, ਠੀਕ ਠਾਕ। ਬਿਲਕੁਲ ਜੀ, ਹਾਂਜੀ। ਬਹੁਤ ਜ਼ਿਆਦਾ ਦਿਲੋਂ ਮੁਹੱਬਤ ਆ ਬਈ ਆਪਾਂ ਨੂੰ ਨੀਲੀ ਨਾਲ।
ਹਾਂ ਨਹੀਂ ਸਹੀ ਆ ਤੇਰੀ ਯਾਰ।
ਹਾਂਜੀ
ਅੱਛਾ, ਕਦੋਂ ਦਾ ਸ਼ੌਂਕ ਪੈ ਗਿਆ ਤੈਨੂੰ ਪ੍ਰਗਟ ਬਾਈ
ਵੀਰੇ, ਆਪਾਂ ਨੂੰ ਨੀਲੀ 'ਚ ਆਇਆਂ ਨੂੰ ਤਾਂ ਹੋ ਗਿਆ 6-7 ਸਾਲ ਹੋ ਗਿਆ ਆਪਾਂ ਨੂੰ।
ਨੀਲੀ ਵਿੱਚ ਆਇਆ ਨੂੰ? ਹੈ
ਹਾਂ, ਤੇ ਆਪਣਾ ਪ੍ਰੋਫੈਸ਼ਨਲੀ ਕੰਮ ਘੋੜੀਆਂ ਦਾ ਸੀਗਾ, ਤੇ ਪਹਿਲਾਂ ਘੋੜੀਆਂ ਦਾ ਘੋੜਾ ਵੀ ਆਪਣੇ ਕੋਲ ਸਾਹਣ ਰਿਹਾ ਬਹੁਤ ਚੰਗਾ।
ਠੀਕ ਆ, ਹਾਂ ਪਹਿਲਾਂ ਘੋੜੀਆਂ ਹੁੰਦੀਆਂ ਤੈਨੂੰ, ਬਹੁਤ ਨਾਮੀ ਸਾਹਣ ਸੀ, ਮਰ ਗਿਆ ਹਨਾ।
ਹਾਂਜੀ, ਉਹ ਥੋੜ੍ਹਾ ਜਿਹਾ ਨਾ ਖਰਾਬ ਹੋ ਗਿਆ ਸੀ, ਪੈਰਾਂ ਤੋਂ ਜ਼ਖਮ ਨਹੀਂ ਹਟੇ ਸੀ ਉਹਦੇ। ਇੱਕ ਘੋੜੀ ਬਾਹਲੀ ਚੰਗੀ, ਉਹ ਕੋਈ ਅੰਤ ਹੀ ਨਹੀਂ ਬਈ ਉੱਤੇ ਤਾਂ ਯਾਰ।
ਬਹੁਤ ਪੈਸਾ ਲਾਇਆ ਤੂੰ ਉਹਦੇ ਤੇ ਨਾ।
ਹਾਂਜੀ
ਅੱਛਾ ਪ੍ਰਗਟ, ਗੱਲ ਇਹ ਮਨ ਨੂੰ ਠੇਸ ਤਾਂ ਪਹੁੰਚਦੀ ਜਦੋਂ ਚੰਗਾ ਜਾਨਵਰ ਚਲਾ ਜਾਂਦਾ ਕੋਲੋਂ ਹਨਾ।
ਬਿਲਕੁਲ ਯਾਰ, ਬਹੁਤ ਬਿਲਕੁਲ ਸਹੀ ਗੱਲ ਆ ਬਾਈ।
ਹਾਂ, ਕਿਉਂਕਿ ਇੱਕ ਮੁਹੱਬਤ ਨਾਲ ਪਾਲਿਆ ਜਾਨਵਰ ਹਨਾ, ਇਨਸਾਨ ਦਾ ਹੀ।
ਰੂਹ ਨਾਲ ਸਾਂਭਿਆ ਸੀ ਪੂਰਾ ਆਪਾਂ ਯਾਰ ਜਾਨਵਰ, ਪੂਰਾ ਰੂਹ ਨਾਲ।
ਮੈਨੂੰ ਪਤਾ, ਮੈਂ ਤਾਂ ਵੇਖਦਾ ਰਿਹਾ, ਰੀਲਾਂ ਪਾਉਂਦਾ ਰਿਹਾ ਉਹਦੇ ਨਾਲ।
ਹਾਂਜੀ ਬਿਲਕੁਲ ਬਿਲਕੁਲ।
ਪ੍ਰਗਟ, ਅੱਜ ਫਿਰ ਨੀਲੀ ਰਾਵੀ ਦੇ ਜਾਨਵਰ ਤੇਰੇ ਕੋਲ ਹੈਗੇ ਦੋ ਵਿਕਾਊ ਹਨਾ, ਤੇ ਦੋ ਹੀ ਆ, ਇੱਕ ਹਿਸਾਬ ਲਾਈਏ ਤਿੰਨ ਹੀ ਦੇ ਦੇਣੇ ਆਪਾਂ ਹਨਾ।
ਹਾਂਜੀ ਹਾਂਜੀ, ਤਿੰਨ ਹੀ ਦੇ ਦੇਣੇ ਬਈ ਆਪਾਂ ਅੱਜ। ਬਿਲਕੁਲ
ਤੇ ਕੀ ਡਿਟੇਲ ਆ ਝੋਟੀ ਦੀ ਬਈ ਭਾਈ?
ਵੀਰੇ, ਟੈਂਕ ਦੀ ਆਪ ਆ ਝੋਟੀ, ਇਹ ਦੂਜੇ ਸੂਏ ਸੂਈ, ਆਪਣੇ ਆਪ ਦੇ ਸੂਰਜ ਦੀ ਆਪਣੇ ਸਾਹਨ ਦੀ ਕੱਟੀ ਆ ਮਗਰ ਆਪਣੇ ਵਾਲੇ ਝੋਟੇ ਦੀ, ਤੇ 3 ਮਹੀਨਿਆਂ ਦੇ ਨੇੜੇ ਹੈਗੀ ਆ, ਯੂਬੇ ਤੋਂ ਡਾਇਰੈਕਟ ਗੱਭਣ ਕਰਾਈ ਆਪਾਂ, ਡਾਇਰੈਕਟ ਕ੍ਰਾਸ ਕਰਾਈ।
ਠੀਕ ਆ, ਠੀਕ ਆ, ਠੀਕ ਆ ਵੀਰੇ, ਠੀਕ ਆ। ਡਾਇਰੈਕਟ ਗੱਭਣ ਕਰਾ ਕੇ ਲਿਆ।
ਹਾਂਜੀ ਬਾਈ, ਚੈੱਕ ਪਾਸ ਆ ਵੀਰੇ।
ਠੀਕ ਹੈ, ਚੈੱਕ ਪਾਸ ਆ ਵੀਰੇ? ਠੀਕ ਆ। ਅੱਛਾ ਪ੍ਰਗਟ ਵੀਰੇ, ਕਿੰਨਾ ਦੁੱਧ ਕਿੰਨਾ ਦੇਗੀ ਇਹ ਝੋਟੀ?
ਵੀਰੇ ਸੱਜਰ 14 ਕਿਲੋ ਦੁੱਧ ਦਿੰਦੀ ਆ ਆਪਣੇ ਕੋਲ ਨੈਟ ਜਮਾ ਜਮਾ ਪੂਰਾ।
ਯਾਰ ਕੰਡੇ ਤੇ ਚੜਾ ਦਿੰਦੀ ਆ। ਹਾਂ, ਸੋ ਕਿੰਨੇ ਸੂਏ ਚੋਲੀ ਤੂੰ ਇਹ?
ਇਹ ਦੋ ਸੂਏ ਚੋਲੀ ਹੈ ਵੀਰੇ ਆਪਾਂ, ਤੇ ਤੀਜੇ ਨੂੰ ਇਹ ਹੁਣ ਗੱਭਣ।
ਤੀਜੇ ਸੂਏ ਲਈ ਗੱਭਣ। ਠੀਕ ਆ ਵੀਰੇ।
ਹਾਂਜੀ,
ਹਾਂ, ਤੇ ਕਾਰਨ ਕੀ ਬਣ ਗਿਆ ਬਾਈ ਦਾ ਵੇਚਣ ਦਾ ਵੀ ਤੁਹਾਨੂੰ ਮੈਂ ਦੱਸਦਾ।
ਕਾਰਨ ਇਹ ਹੈ ਕਿ ਜਗ੍ਹਾ ਦੀ ਸਮੱਸਿਆ ਥੋੜੀ ਜੀ ਮੈਨੂੰ।
ਥਾਂ ਵੇਖ ਲਓ ਬਾਈ ਨਾ, ਹਾਂ ਜਗ੍ਹਾ ਦੀ ਸਮੱਸਿਆ ਆਈ ਖੜੀ ਬਾਈ ਨਾ, ਜਿਵੇਂ ਵੇਚ ਕੇ ਸ਼ੈੱਡ ਸੁੱਡ ਦੀ ਤਿਆਰੀ ਕਰਨੀ ਹੈ ਹਨਾ ਅੱਗੇ। ਤੇ ਅੱਛਾ ਪ੍ਰਗਟ ਵੀਰੇ, ਫਿਰ ਚੋਣ ਚਾਣ ਕਿਵੇਂ ਆ ਹੁਣ?
ਹਾਂਜੀ, ਜਮਾ ਇੱਕ ਨੰਬਰ ਆ ਬਾਈ।
ਹੁਣ ਕਿੰਨਾ ਦੁੱਧ ਚਵਾਉਂਦੀ ਆ ਪ੍ਰਗਟ ਵੀਰੇ?
ਹੁਣ ਵੀਰੇ 6 ਕਿਲੋ ਦੁੱਧ ਆ ਇਹਦੇ ਸਾਲ, ਇੱਕ ਡੰਗ ਮਿਲਦੀ ਹੁਣ ਇਹ, ਪੈ ਤਾਂ ਦੋਨੇ ਡੰਗ ਵੀ ਜਾਊਗੀ, ਥੋੜਾ ਜਿਹਾ ਕਈ ਵਾਰ ਟਾਈਮ ਟੂ ਟਾਈਮ ਹੋ ਜਾਂਦਾ, ਡੰਗਰ ਜ਼ਿਆਦੇ ਚੋਣ ਵਾਲੇ।
ਠੀਕ ਆ, ਠੀਕ ਆ। ਮਿਹਨਤ ਜੇ ਕੋਈ ਕਰ ਲੇ ਤਾਂ ਦੋਵੇਂ ਡੰਗੀ ਮਿਲ ਪੂਗੀ।
ਨਹੀਂ ਨਹੀਂ, ਮਿਲ ਪੂਗੀ ਵੀਰੇ, ਮਿਲ ਪੂਗੀ।
ਠੀਕ ਆ। ਅੱਛਾ, ਤੇ ਥਣ ਇੱਕ ਭਾਰਾ ਜਿਹਾ ਵਿਖਾਉਂਦੀ ਪਰਲਾ, ਕੋਈ ਚੱਕਰ ਨਹੀਂ?
ਨਹੀਂ ਨਹੀਂ, ਕੋਈ ਚੱਕਰ ਨਹੀਂ ਵੀਰੇ, ਉਹ ਐ ਜਮਾ ਪਸਮਾ ਜਮਾ ਇੱਕ ਨੰਬਰ ਆ, ਜਮਾ ਜਮਾ ਇੱਕ ਨੰਬਰ ਆ।
ਠੀਕ ਆ, ਮਤਲਬ ਓਕੇ ਰੱਖਦੀ ਆ ਜਮਾ ਹੈ। ਕੱਢੀ ਪ੍ਰਗਟ ਬਾਹਰ ਨੂੰ ਲਈ ਮੇਰੇ, ਕੱਢ ਕੇ ਝੋਟੀ ਮਾੜੀ ਜੀ।
ਹਾਂਜੀ ਲਿਆਉਣਾ ਬਾਈ,
ਅੱਛਾ, ਟੈਂਕ ਦੀ ਇਹ ਆਪ ਆ, ਅੱਗੇ ਗੱਭਣ ਅਜੂਬੇ ਤੋਂ ਆ ਹੈ, ਤੇ ਮਗਰ ਆ ਗਈ ਸੂਰਜ ਦੀ ਆਪਣੇ ਆਪ ਦੀ ਕੱਟੀ।
ਅਜੂਬੇ ਤੋਂ ਬਾਈ, ਆਪਣੇ ਵਾਲੇ ਸੂਰਜ ਦੀ ਕੱਟੀ ਮਗਰ।
ਕਿਆ ਬਾਤ ਆ ਯਾਰ ਹਨਾ।
ਬਿਲਕੁਲ ਬਾਈ,
ਅੱਛਾ, ਮਿਲਦੀ ਕੱਟੀ ਦੀ ਆ।
ਮਿਲਦੀ ਕੱਟੀ ਦੇ ਵੀਰੇ, ਬਸ ਕੱਟੀ ਬਹੁਤ ਚੰਗੀ ਹੈ ਬਾਈ।
ਠੀਕ ਆ ਬਾਈ, ਠੀਕ ਆ। ਕੱਟੀ ਵੀ ਬਹੁਤ ਸਾਂਭੀ ਬੈਠਾ ਚੱਲ ਰਿਹਾ ਮਗਰ ਹਨਾ।
ਨਹੀਂ, ਝੋਟੀ ਵੀ ਸੋਹਣੀ ਆ ਯਾਰ, ਹਨਾ?
ਝੋਟੀ ਦੀ ਬਿਊਟੀ ਬਹੁਤ ਆ ਬਾਈ।
ਮੈਂ ਨਾ ਸਾਰੀ ਚੰਗੀ ਜਾਤ ਬਹੁਤ ਝੋਟੀ 'ਚ, ਪੇਟ ਭਾਰਾ ਮਾਹ ਹੋਈ ਨਾ ਝੋਟੀ।
ਹਾਂਜੀ
ਲੈ ਜਾ ਲੰਮੀ ਕੱਢ ਇਹਨੂੰ। ਹਾਂ, ਇਹਨੂੰ ਕਹਿੰਦੇ ਆ ਨੀਲੀ ਰਾਵੀ ਮਿੱਤਰੋ, ਜਿਹੜੀ ਪ੍ਰਗਟ ਰੱਖੀ ਬੈਠਾ। 35 ਬਾਈ ਦਾ EDI tractor ਰੱਖੀ ਬੈਠਾ ਚੰਦਰਾ ਹੈ। ਲਿਆ ਬਾਈ, ਠੀਕ ਆ ਬਾਈ। ਪ੍ਰਗਟ ਸਿਆਂ ਗੱਲ ਜਮਾਂ ਟਿਕਾਣੇ ਲਾ ਗਿਆ ਤੀਰ। ਲਿਆ ਬਾਈ, ਰੱਸਾ ਵੀ ਘੋੜੀ ਵਾਲਾ ਹੀ ਪਾ ਲੈਣਾ, ਹਾਈ ਫੀਲਿੰਗ ਤੈਨੂੰ ਘੋੜੀ ਵਾਲੀ ਆਉਂਦੀ ਹੈ ਨਾ।
ਹਾਂ,
ਨਹੀਂ ਠੀਕ ਹੈ ਪ੍ਰਗਟ ਵੀਰੇ ਯਾਰ, ਨਹੀਂ ਬਹੁਤ ਸੋਹਣੀ ਝੋਟੀ ਆ ਯਾਰ, ਕਹਿਣ ਤੋਂ ਗੱਲ ਨਹੀਂ ਗੀ। ਅੱਛਾ, ਕੱਟੀ ਵੀ ਮਗਰ ਬਾ ਕਮਾਲ ਆਂਦੇ ਹਨਾ।
ਕੱਟੀ ਆਪਣੇ ਮਾਲੀ ਦੀ ਆ, ਸੂਰਜ ਦੀ ਆ।
ਹੂੰ ਹੂੰ ਅੱਛਾ ਪ੍ਰਗਟ ਵੀਰੇ, ਮਿਲਦੀ ਕਿਹੜੇ ਟਾਈਮ, ਸਵੇਰ ਦੇ ਟਾਈਮ ਤੇ ਸ਼ਾਮ ਦੇ?
ਇਹ ਸਵੇਰ ਟਾਈਮ ਮਿਲਦੀ ਵੀਰੇ।
ਸਵੇਰ ਟਾਈਮ। ਲੈ ਮਿੱਤਰੋ, ਤੁਹਾਨੂੰ ਚਵਾਈ ਵੀ ਵਿਖਾਈ ਦੇਣੀ ਹੈ ਕਰਮਾਂ ਵਾਲੀ ਦੀ। ਕੱਟੀ ਮਗਰ ਆ, ਵੇਖੋ ਕੱਟੀ ਵੀ ਮੱਝ ਦੇ ਬਰਾਬਰ ਹੋਣ ਵਾਲੀ ਆ ਹਨਾ ਬਾਈ। ਬਹੁਤ ਸੋਹਣੀ ਸੁਨੱਖੀ ਕੱਟੀ।
ਬਿਲਕੁਲ।
ਕਹਿਣ ਤੋਂ ਭਾਵ ਇਹ ਆ ਬਾਈ, ਬਣੀ ਬਣਾਈ ਮਰੀਡ, ਤਿੰਨ ਜਾਨਵਰ ਚਲੇ ਜਾਣੇ ਆ ਤੁਹਾਡੇ ਘਰੇ ਤੇ ਰੇਟ ਤੇ ਜਿਹੜਾ ਮਿਲਣਾ ਮਿਲਣਾ ਬਾਈ, ਕਿਉਂਕਿ ਚੰਗੀ ਚੀਜ਼ ਦੇ ਰੁਪਈਏ ਤਾਂ ਬਾਈ ਲਾਉਣੇ ਪੈਣੇ ਆ। ਫਿਰ ਇਹ ਗੱਲ ਤਾਂ ਸਿੱਧੀ ਆ, ਮੈਂ ਤਾਂ ਆਪ ਕਹਿ ਦਿੰਦਾ ਹੁੰਦਾ ਚੰਗੀ ਚੀਜ਼ ਦੇ ਬਾਈ, ਜਿਹਨੇ ਹੀਰੇ ਸਾਂਭੇ ਨੇ ਪੈਸੇ ਤਾਂ ਵੱਟਣੇ ਆ ਬਾਈ, ਜਿਹਨੇ ਖੁਰਲੀ 'ਚ ਪੱਠੇ ਹੱਥ ਮਾਰਿਆ ਨਾ ਸੁਬਾਹ ਸ਼ਾਮ। ਤੇ ਆਹ ਕੱਟੀ ਵੇਖ ਲਓ ਬਾਈ ਮਗਰ ਇਹਦੇ। ਚੱਲ ਬਾਈ ਚਵਾਈ।
ਚਵਾਈ ਚੂਈ ਦੀ ਤਾਂ ਬਹੁਤ ਪੋਲੀ ਆ।
ਦੂਜੀ ਵੀ ਚੋਦੇ ਪ੍ਰਗਟ ਵੀਰੇ,
ਬਸ ਇੱਕ ਮਿੰਟ, ਪਸਮ ਜਾਂਦੇ,
ਪਸਮੀ ਨਹੀਂ ਅਜੇ ਨਾ।
ਪਸਮ ਕੀ, ਬਸ ਇੱਕ ਮਿੰਟ। ਪਸਮ ਦੀ ਤਾਂ ਬਹੁਤ,
ਲੈ ਮਿੱਤਰੋ, ਆ ਚੋਦੇ ਬਾਈ।
ਚਵਾਈ ਦੀ ਤਾਂ ਬਹੁਤ ਪੋਲੀ ਆ।
ਦੂਜੀਆਂ ਵੀ ਚੋਦੇ।
ਸਾਰੀ ਚੋਈ ਦਿੰਦੇ ਆ ਤੈਨੂੰ
ਬਾਕੀ ਚੋਣ ਚਾਣ ਬੜਾ ਕਮਾਲ ਆ ਹਨਾ।
ਬਈ। ਇੱਕ ਨੰਬਰ ਆ ਚਵਾਈ ਦੀ, ਜਮਾਂ ਇੱਕ ਨੰਬਰ ਧਾਰ ਆ, ਪੋਲੀ ਪੋਲੀ।
ਲੈ ਮਿੱਤਰੋ, ਅੱਛਾ ਜੂਪੇ ਤੋਂ ਡਾਇਰੈਕਟ ਦੀ ਵੀਡੀਓ ਹੈਗੀ ਤੇਰੇ ਕੋਲੇ ਬਾਈ?
ਬਿਲਕੁਲ ਵੀਰੇ, ਵੀਡੀਓ ਆਪਣੇ ਕੋਲੇ ਆ ਫੋਨ 'ਚ, ਵਿਖਾ ਦਿੰਨੇ ਆਪਾਂ।
ਪ੍ਰੂਫ ਵਿਖਾਵਾਂਗੇ ਆਪਾਂ, ਬਾਗਲੇ ਨੂੰ ਵੀ ਵਿਖਾ ਦੀ ਜਿਹੜਾ ਲਊਗਾ, ਵੀਡੀਓ 'ਚ ਤਾਂ ਲੋੜ ਹੀ ਨਹੀਂ।
ਬਿਲਕੁਲ।
ਅੱਛਾ ਪ੍ਰਗਟ, ਨੰਬਰ ਕਿੰਨਾ ਬਾਈ?
ਨੰਬਰ ਹੈਗਾ ਜੀ ਆਪਣਾ 84378 61729, 84378 61729।
ਇੱਕ ਵਾਰੀ ਹੋਰ ਆਉਣ ਦੇ ਜੀ। ਠੀਕ ਹੈ।